ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਭੈ ਲਾਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਪਾਵਨ ਮੁਖਵਾਕ ਗੁਰਦੁਆਰਾ ਗੁਰੂ ਨਾਨਕ ਦੇਵ ਜੀ Damdami Taksal ਸੀਮਾਧਾਰੀ Greece, ਤਿੰਨਾਂ ਪਾਵਨ ਸਥਾਨਾਂ ਤੋਂ ਸਾਨੂੰ ਬਖਸ਼ਿਸ਼ ਹੋਏ ਹਨ। ਪਰਮੇਸ਼ਰ ਸਤਿਗੁਰੂ ਜੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰ ਰਹੇ ਹਨ। ਪ੍ਰਭੂ ਜੋ ਪਰਮੇਸ਼ਰ ਹੈ, ਉਸ ਦੀ ਸਰਣ ਦਾ ਲਾਭ ਦੱਸ ਰਹੇ ਹਨ। ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ। ਰਸਨਾ ਨੂੰ ਕਰੋ ਪਵਿੱਤਰ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਿ ਮਹਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਪ੍ਰਭੂ ਪਰਮੇਸ਼ਰ ਦੀ ਸ਼ਰਨ ਵਿੱਚ ਜਾਣ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਾਰੇ ਦੁੱਖ ਭਾਈ ਲੱਥ ਜਾਂਦੇ ਐ, ਨਾਸ਼ ਹੋ ਜਾਂਦੇ ਐ ਤੇ ਸੁੱਖ ਪਾ ਲਈਦਾ ਹੈ।
ਅਸਲ ਵਿੱਚ ਵਾਹਿਗੁਰੂ ਦੀ ਸ਼ਰਨ ਕੀ ਹੈ? ਵਾਹਿਗੁਰੂ ਦੀ ਸ਼ਰਨ ਵਿੱਚ ਜਾਣ ਦਾ, ਪਰਮੇਸ਼ਰ ਦੀ, ਗੁਰੂ ਦੀ ਸ਼ਰਨ ਵਿੱਚ ਜਾਣ ਦਾ ਅਰਥ ਇਹ ਹੈ, ਜਿਹੜਾ ਉਸ ਦਾ ਨਾਮ ਹਿਰਦੇ ਅੰਦਰ ਵਸ ਜਾਣਾ। ਨਾਮ ਦੇ ਅੰਦਰੇ ਸਾਰੇ ਸਾਧਨ ਆਉਂਦੇ ਹਨ। ਪ੍ਰਭੂ ਪਰਮੇਸ਼ਰ ਦੀ ਸ਼ਰਨ ਵਿੱਚ ਤੇ ਪ੍ਰਤੱਖ ਲੋਕ ਵੀ ਜਾਂਦੇ ਹਨ, ਉਹ ਵੀ ਦੁੱਖ ਲੱਥ ਜਾਂਦੇ ਹਨ। ਤਨ ਕਰਕੇ ਬੜੀ ਦੁਨੀਆ ਰੱਬ ਦੀ ਸ਼ਰਨ ਵਿੱਚ ਜਾਂਦੀ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਅਸਲ ਵਿੱਚ ਮਨ ਕਰਕੇ ਸ਼ਰਨ ਵਿੱਚ ਚਲੇ ਜਾਂਦੇ ਹੈ ਨਾ, ਜਿਹੜੇ ਤਨ ਕਰਕੇ ਜਾਂਦੇ ਹੈ ਸ਼ਰਨ ਦੇ ਵਿੱਚ ਗੁਰੂ ਦੇ ਕੋਲ ਚੱਲ ਕਰਕੇ, ਉਹਨਾਂ ਦੇ ਜਿਹੜੇ ਸਰੀਰਕ ਦੁੱਖ ਹੁੰਦੇ ਹਨ, ਉਹ ਸਾਰੇ ਨਾਸ਼ ਹੋ ਜਾਂਦੇ ਹਨ। ਕਿਉਂਕਿ ਵਾਹਿਗੁਰੂ ਦੀ ਸ਼ਰਨ ਜਾਣ ਦਾ ਇਹ ਲਾਭ ਹੈ, ਜਿਤੇ ਸ਼ਰਨ ਜੈਹੈ ਤਿਤੇ ਰਾਖ ਲੈਹੈ। ਜਿੰਨੇ ਉਹਦੀ ਸ਼ਰਨ ਵਿੱਚ ਜਾਣਗੇ, ਉਨਿਆਂ ਨੂੰ ਉਹ ਰੱਖ ਲਵੇਗਾ। ਜੇ ਤੇ ਕੋਈ ਜਾ ਕੇ ਸਰੀਰੀ ਦੁੱਖ ਬਾਰੇ ਬੇਨਤੀ ਕਰਦਾ ਏ ਤੇ ਉਹਦੇ ਵੀ ਦੁੱਖ ਨਾਸ਼ ਹੁੰਦੇ ਆ। ਜਿਵੇਂ ਆਪਾਂ ਸੰਗਤ ਵਿੱਚ ਜਾ ਕੇ ਸੇਵਾ ਕਰਦੇ ਹਾਂ, ਸਿਮਰਨ ਕਰਦੇ ਆ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਸੇਵਾ ਤੋਂ ਬਗੈਰ ਹੱਥ ਪੈਰ ਜਿਹੜੇ ਹੈ ਉਹ ਧ੍ਰਿਗਾਕਾਰ ਆ। ਬੜੀ ਵਾਰ ਬੇਨਤੀ ਕਰੀਦੀ ਹੈ ਕਿ 100 ਵਾਰ ਫਿੱਟੇ ਮੂੰਹ ਕਹੀਏ ਤੇ ਇੱਕ ਲਾਹਣਤ ਬਣਦੀ ਹੈ, 100 ਵਾਰ ਲਾਹਣਤ ਕਹੀਏ ਤੇ ਇੱਕ ਧ੍ਰਿਗ ਬਣਦੀ ਹੈ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਉੱਥੇ ਮਹਾਰਾਜ ਜੀ ਨੇ ਇਹ ਬਚਨ ਕੀਤਾ ਏ, ਧੰਨ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀ ਨੇ। ਜਿਹੜੇ ਤੇ ਸਰੀਰ ਕਰਕੇ ਸ਼ਰਨ ਵਿੱਚ ਜਾਂਦੇ ਆ, ਉਹਨਾਂ ਦੇ ਸਰੀਰਕ ਦੁੱਖ, ਸੰਸਾਰਕ ਦੁੱਖ ਨਾਸ਼ ਹੋ ਜਾਂਦੇ ਆ। ਜਿਹੜੇ ਮਨ ਕਰਕੇ ਸ਼ਰਨ ਵਿੱਚ ਜਾਂਦੇ ਆ, ਉਹਨਾਂ ਦੇ ਮਾਨਸਿਕ ਰੋਗ ਜਿਹੜੇ ਆ, ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਖਤਮ ਕਰਦੇ ਆ। ਤੇ ਜਿਹੜੇ ਦੋਵਾਂ ਮਨ ਤਨ ਕਰਕੇ ਮਹਾਰਾਜ ਦੀ ਸ਼ਰਨ ਵਿੱਚ ਜਾਂਦੇ ਆ, ਉਹਨਾਂ ਦੇ ਸਾਧ ਸੰਗਤ ਜੀ ਦੁੱਖ ਨਾਸ਼ ਹੋ ਕਰਕੇ ਸੁੱਖ ਸਰੂਪ ਜੋ ਪਰਮੇਸ਼ਰ ਵਾਹਿਗੁਰੂ ਹੈ ਨਾ, ਉਸ ਨੂੰ ਉਹ ਪ੍ਰਾਪਤ ਕਰ ਲੈਂਦੇ ਆ, ਪਾ ਲੈਂਦੇ ਆ। ਮਨ ਵਿੱਚ, ਮਨ ਕਰਕੇ ਸ਼ਰਨ ਜਾਣ ਦਾ ਕੀ ਹੈ ਕਨਸੈਪਟ, ਇਹ ਸਿਧਾਂਤ ਇਹ ਹੈ ਕਿ ਹਰ ਵੇਲੇ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣਨਾ। ਜਿਵੇਂ ਮਹਾਰਾਜ ਜੀ ਨੇ ਕਿਹਾ ਵੀ ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਸੰਤਾਂ ਨੇ ਪੁਕਾਰ ਕੇ ਕਿਉਂ ਕਿਹਾ? ਬੜੀ ਵਾਰ ਪ੍ਰਮਾਣ ਆਪਾਂ ਇਹ ਸਰਵਣ ਕਰਦੇ ਹਾਂ। ਸੰਤ ਕਿਉਂ ਕਹਿੰਦੇ ਆ ਵੀ ਘਟ ਘਟ ਵਿੱਚ ਹਰਿ ਜੂ ਵਸਦਾ? ਕਿਉਂਕਿ ਉਹ ਮਨ ਕਰਕੇ ਵਾਹਿਗੁਰੂ ਦੀ ਸ਼ਰਨ ਵਿੱਚ ਚਲੇ ਗਏ ਆ ਤੇ ਹਰ ਜਗ੍ਹਾ ਉਹਨਾਂ ਨੂੰ ਰੱਬ ਦੇ ਦੀਦਾਰ ਹੁੰਦੇ ਆ। ਔਰ ਮਨ ਕਰਕੇ ਸ਼ਰਨ ਵਿੱਚ ਜਾਣ ਦੇ ਨਾਲ ਉਹ ਮਾੜਾ ਕਰਮ ਨਹੀਂ ਕਮਾਉਂਦੇ। ਤੇ ਨਾਮ ਜਿਹੜਾ ਪ੍ਰਾਪਤ ਹੋ ਜਾਣਾ, ਅਸਲ ਵਿੱਚ ਇਹ ਸ਼ਰਨ ਵਿੱਚ ਜਾਣਾ ਜਿਹੜਾ ਹਰ ਵੇਲੇ ਨਾਮ ਜਪੀ ਚੱਲਣਾ ਆ।
ਆਪਣੇ ਸੰਸਾਰੀ ਮਨੁੱਖਾਂ ਦੇ, ਕਲਯੁਗੀ ਜੀਵਾਂ ਦੇ ਪਾਪ ਬਹੁਤੇ ਹੈ ਤੇ ਉਹਨਾਂ ਨੂੰ ਨਾਸ਼ ਕਰਨ ਵਾਲਾ ਨਾਮ ਆਪਾਂ ਥੋੜ੍ਹਾ ਜਪਦੇ ਹਾਂ। ਜਦੋਂ ਆਪਾਂ ਨਾਮ ਜਪ ਵੀ ਲੈਂਦੇ ਹਾਂ ਤੇ ਫਿਰ ਵੀ ਨਹੀਂ ਦੁੱਖ ਜਾਂਦਾ, ਫਿਰ ਉਦੋਂ ਜੀਵ ਦੇ ਮਨ ਵਿੱਚ ਸ਼ੰਕਾ ਪੈਂਦੀ ਹੈ ਕਿ ਨਾਮ ਵੀ ਜਪਿਆ ਪਰ ਦੁੱਖ ਤੇ ਗਿਆ ਨਹੀਂ। ਉਹਦਾ ਕਾਰਨ ਸਾਧ ਸੰਗਤ ਜੀ ਕੀ ਹੈ? ਆਪਾਂ ਇੱਕ ਆਮ ਉਦਾਹਰਨ ਲੈ ਲਈਏ, ਜਿਵੇਂ ਟੋਕਾ ਹੁੰਦਾ ਆ ਪੱਠੇ ਕੁਤਰਨ ਵਾਲਾ। ਉਹ ਟੋਕਾ ਜਦੋਂ ਚੱਲਦਾ ਹੈ ਨਾ, ਉਹਦੇ ਵਿੱਚ ਜੇ ਤੇ ਪੱਠੇ ਲਾਈ ਚੱਲੋਗੇ ਤੇ ਉਹ ਕੁਤਰੀ ਜਾਏਗਾ। ਜਦੋਂ ਪੱਠੇ ਲੱਗਣੋਂ ਹਟ ਗਏ ਤੇ ਉਹ ਟੋਕਾ ਖਾਲੀ ਘੁੰਮੀ ਜਾਣਾ। ਆਪਾਂ ਨਾਮ ਜਪਦੇ ਹਾਂ, ਪਰ ਸਾਧ ਸੰਗਤ ਜੀ ਪੱਠੇ ਨਹੀਂ ਲਾਉਂਦੇ। ਕਾਰਨ ਕੀ? ਨਾਮ ਤੇ ਜਪਦੇ ਹਾਂ, ਪਰ ਮਨ ਦੀ ਬਿਰਤੀ ਦੇ ਨਾਲ, ਰਸਨਾ ਦੇ ਨਾਲ ਰਸਾ ਕੇ ਨਾਮ ਨਹੀਂ। ਜਿਵੇਂ ਸਾਧੂ ਹੈ ਨਾ, ਜਿਹਨੂੰ ਚਿੱਤ ਬਿਰਤੀ ਨਿਰੋਧਾ ਕਹਿੰਦੇ ਹੈ, ਚਿੱਤ ਦੀ ਬਿਰਤੀ ਨਿਰੋਧ ਕਰਕੇ ਨਾਮ ਜਪਣਾ। ਚਿੱਤ ਦੇ, ਮਨ ਦੇ ਭਰਮਾਂ ਨੂੰ, ਫੁਰਨਿਆਂ ਨੂੰ ਰੋਕ ਕਰਕੇ ਤੇ ਫਿਰ ਨਾਮ ਜਪਣਾ, ਨਿਸ਼ਚਿੰਤ ਹੋ ਕੇ ਨਾਮ ਜਪਣਾ, ਆਨੰਦ ਦੇ ਵਿੱਚ ਨਾਮ ਜਪਣਾ। ਬਾਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗਾਉਣ ਦਾ ਉਪਦੇਸ਼ ਦਿੱਤਾ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਗਾਉਣ ਦਾ ਉਪਦੇਸ਼, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆ ਉੱਠਦਿਆ ਹਰ ਨਾਮ ਧਿਆਵੈ। ਧਿਆਉਣਾ, ਗਾਉਣਾ, ਜਪਣਾ, ਸੁਣਨਾ, ਇਹ ਸਾਰੇ ਸਾਧਨਾਂ ਦਾ ਇੱਕੋ ਜਿਹਾ ਫਲ ਹੈ। ਨਾਮ ਜਪਿਆ ਜਾਵੇ ਮਨ ਦੀ ਬਿਰਤੀ ਦੇ ਨਾਲ ਚਿੱਤ ਟਿਕਾ ਕਰਕੇ। ਵੈਸੇ ਤੇ ਸੰਤ ਮਸਕੀਨ ਜੀ ਇਹ ਗੱਲ ਕਹਿੰਦੇ ਆ ਵੀ ਆਪਾਂ ਕਹਿੰਦੇ ਆ ਚਿੱਤ ਟਿਕਾ ਕੇ ਨਾਮ ਜਪੀਏ, ਪਰ ਨਾਮ ਜਪਣ ਦੇ ਨਾਲ ਚਿੱਤ ਟਿਕਦਾ ਹੈ, ਨਾਮ ਜਪਣ ਦੇ ਨਾਲ ਮਨ ਜੁੜਦਾ ਹੈ। ਬਹੁਤਾ ਜਪਿਆ ਜਾਵੇ ਤੇ ਯਤਨ ਇਹ ਕਿ ਜਿੰਨਾ ਜਪਿਆ ਜਾਵੇ ਉਨਾ ਪ੍ਰੇਮ ਦੇ ਨਾਲ। ਤੇ ਫਿਰ ਦੂਸਰਾ ਬਾਣੀ ਸੁਣਨੀ ਹੈ, ਨਾਮ ਸੁਣਨਾ ਆ, ਉਹ ਵੀ ਸਾਧ ਸੰਗਤ ਜੀ ਸਹਿਜੇ ਪ੍ਰੇਮ ਦੇ ਨਾਲ ਚਿੱਤ ਦੀ ਬਿਰਤੀ ਟਿਕਾ ਕਰਕੇ, ਮਨ ਦੇ ਸ਼ੰਕਿਆਂ ਨੂੰ ਰੋਕ ਕਰਕੇ। ਵੇਖੋ ਜੀ, ਮਨ ਦਾ ਵੇਗ ਰੋਕਣਾ ਕਿਸੇ ਹਾਰੀ ਸਾਰੀ ਦੀ ਗੱਲ ਨਹੀਂ ਕਿਸੇ ਦੇ ਦੀ। ਇਹ ਤੇ ਜਿਹੜਾ ਹਰ ਰੋਜ਼ ਐਸਾ ਅਭਿਆਸ ਮਨ ਨੂੰ ਵਸ ਕਰਨ ਦਾ ਕਰਦਾ ਏ। ਹੁਣ ਆਮ ਆਪਾਂ ਕੋਈ ਜਾਨਵਰ ਹੋਵੇ, ਗੱਡੇ ਨਾਲ ਜੋੜਨਾ ਹੋਵੇ, ਪਹਿਲੇ ਦਿਨ ਤੇ ਉਹ ਗੱਡੇ ਦੇ ਨਾਲ ਜੁੜ ਕੇ ਸਿੱਧਾ ਨਹੀਂ ਚੱਲਦਾ। ਹਰ ਰੋਜ਼ ਜਿਵੇਂ ਆਪਾਂ ਬਲਦ ਨੂੰ ਹਾਲੀ ਕਰਦੇ ਆ ਨਾ, ਹਾਲੀ, ਇਹ ਮਨ ਨੂੰ ਹਾਲੀ ਕਰਨਾ ਪੈਂਦਾ ਹੈ। ਅਭਿਆਸ ਕਰ ਕਰਕੇ, ਅਭਿਆਸ ਕਰ ਕਰਕੇ, ਹਰ ਰੋਜ਼ ਸਮਾਂ ਦੇ ਕੇ, ਯਤਨ ਕਰਕੇ ਤੇ ਫਿਰ ਮਨ ਹੌਲੀ ਹੌਲੀ ਆਹਰੇ ਲੱਗ ਜਾਂਦਾ ਆ, ਹਾਲੀ ਹੋ ਜਾਂਦਾ ਆ। ਫਿਰ ਸਾਧ ਸੰਗਤ ਜੀ, ਮਾਇਆ ਦੇ ਪ੍ਰਭਾਵ ਤੋਂ ਬਚ ਕੇ ਪ੍ਰਭੂ ਪਰਮੇਸ਼ਰ ਦੀ ਸ਼ਰਨ ਵਿੱਚ ਹਰ ਵੇਲੇ ਰਹਿਣਾ। ਕੀ ਮਤਲਬ ਹੈ? ਹਰ ਵੇਲੇ ਉਹਦਾ ਭੈ ਰੱਖਣਾ। ਜਿੰਨਾ ਚਿਰ ਆਪਾਂ ਰੱਬ ਦਾ ਹਰ ਵੇਲੇ ਭੈ ਨਹੀਂ ਰੱਖਦੇ, ਹਰ ਜਗ੍ਹਾ ਹਾਜ਼ਰ ਨਾਜ਼ਰ ਨਹੀਂ ਜਾਣਦੇ, ਓਨਾ ਚਿਰ ਸਮਝ ਲਓ ਆਪਾਂ ਤਨ ਕਰਕੇ ਸ਼ਰਨ ਵਿੱਚ ਗਏ ਹਾਂ, ਮਨ ਕਰਕੇ ਸ਼ਰਨ ਵਿੱਚ ਨਹੀਂ ਗਏ। ਅਸਲ ਵਿੱਚ ਲਾਭ ਜਿਹੜਾ ਮਨ ਕਰਕੇ ਸ਼ਰਨ ਵਿੱਚ ਜਾਣ ਦਾ ਆ। ਜਦੋਂ ਮਨ ਕਰਕੇ ਪ੍ਰਭੂ ਦੀ ਸ਼ਰਨ ਪੈ ਗਏ ਤੇ ਫਿਰ ਸਗਲ ਸਾਰੇ ਭੈ ਜਿਹੜੇ ਆ, ਡਰ ਜਿਹੜੇ ਆ, ਉਹ ਲੱਥ ਜਾਂਦੇ ਆ। ਅਭੈ ਪਦ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਮਹਾਰਾਜ ਕਹਿੰਦੇ ਬੇਨਤੀ ਕਰੀਏ ਪਰਮੇਸ਼ਰ ਵਾਹਿਗੁਰੂ ਜੀ, ਅਭੈ ਪਦ ਸਿਮਰਨ ਸੁਆਮੀ ਕੋ, ਭੈ ਤੋਂ ਰਹਿਤ ਪਦਵੀ ਵਾਹਿਗੁਰੂ ਦਾ ਸਿਮਰਨ, ਪ੍ਰਭ ਨਾਨਕ ਬੰਧਨ ਛੋਰ। ਤੀਜਾ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਬੰਧਨ ਜਿਹੜੇ ਛੁਡਾ ਦਿਓ। ਇਹ ਬਚਨ ਆਉਂਦਾ ਆ, ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਐਸੀ ਬੇਨਤੀ ਕਰੀਏ ਵਾਹਿਗੁਰੂ ਨੂੰ, ਮਹਾਰਾਜ ਜੀ ਕੋਈ ਐਸਾ ਜਨ ਹਰੀ ਪਰਮੇਸ਼ਰ ਦਾ ਪਿਆਰਾ ਸਾਨੂੰ ਜੋੜ ਦੇਵੇ ਨਾਮ ਦੇ ਨਾਲ, ਐਸੀਆਂ ਜੁਗਤੀਆਂ ਸਾਨੂੰ ਦੱਸ ਦੇਵੇ। ਜਿਵੇਂ ਸਾਧ ਸੰਗਤ ਜੀ ਆਮ ਸੰਸਾਰ ਦੇ ਵਿੱਚ ਆਪਾਂ ਦੁਨੀਆ ਦੇ ਕੰਮਕਾਰ ਕਰਦੇ ਹਾਂ ਤੇ ਉਹ ਦੁਨੀਆ ਦੇ ਕੰਮਕਾਰ ਕਰਨ ਵਾਸਤੇ ਬੜੀਆਂ ਜੁਗਤੀਆਂ, ਬੜੇ ਤਰੀਕੇ, ਬੜੇ ਤਜਰਬੇ ਸਿੱਖਣੇ ਪੈਂਦੇ ਆ ਨਾ। ਐਵੇਂ ਨਾਮ ਦੇ ਰਾਹ ਦੇ ਉੱਤੇ ਚੱਲਣਾ ਤੇ ਨਾਮ ਅਭਿਆਸੀਆਂ ਦੀ ਸੰਗਤ ਕਰਨੀ ਪਵੇਗੀ। ਭਾਈ ਵੀਰ ਸਿੰਘ ਸਾਹਿਬ ਜੀ, ਅੰਮ੍ਰਿਤਸਰ ਸਾਹਿਬ ਵਾਲੇ ਡਾਕਟਰ ਭਾਈ ਵੀਰ ਸਿੰਘ, ਉਹ ਐਸੀਆਂ ਬੜੀਆਂ ਜੁਗਤੀਆਂ ਦੱਸਦੇ ਨੇ। ਉਹਨਾਂ ਦਾ ਸਾਰਾ ਲਿਟਰੇਚਰ ਜਿਹੜਾ ਉਹ ਨਾਮ ਦੀਆਂ ਜੁਗਤੀਆਂ ਤੇ ਹੀ ਹੈ। ਪਰ ਜੇ ਉਸ ਲਿਟਰੇਚਰ ਨੂੰ ਕੋਈ ਪੜ੍ਹੇ ਤਾਂ ਹੈ ਨਾ। ਸੰਸਾਰੀ ਪੜ੍ਹਾਈਆਂ ਆਪਾਂ ਪੜ੍ਹ ਲੈਂਦੇ ਹਾਂ, ਨਿਰੰਕਾਰੀ ਪੜ੍ਹਾਈਆਂ ਵੀ ਪੜ੍ਹਨੀਆਂ ਜ਼ਰੂਰੀ ਹੈ। ਜਿਨ੍ਹਾਂ ਨੇ ਨਿਰੰਕਾਰ ਦੀ ਪੜ੍ਹਾਈ ਪੜ੍ਹੀ ਨਾ, ਉਹਨਾਂ ਦੀ ਸੰਗਤ ਕਰਨੀ, ਉਹਨਾਂ ਦੀਆਂ ਲਿਖਤਾਂ, ਉਹਨਾਂ ਦੇ ਬੋਲ ਸੁਣਨੇ, ਇਹ ਵੀ ਸਾਧ ਸੰਗਤ ਜੀ ਅਤਿਅੰਤ ਜ਼ਰੂਰੀ ਹੈ ਧਰਮ ਦੇ ਮਾਰਗ ਦੇ ਉੱਤੇ। ਕਰੋ ਵਿਚਾਰ। ਮਹਾਰਾਜ ਕਹਿੰਦੇ ਦੁੱਖ ਬਿਨਸੇ ਸੁਖ ਪਾਇਆ, ਦੁੱਖ ਭਾਈ ਨਾਸ਼ ਹੋ ਜਾਂਦੇ ਹੈ ਤੇ ਸੁੱਖ ਪਾ ਲਈਦਾ ਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਅਨੇਕਾਂ ਪਾਪੀਆਂ ਨੇ ਸਾਧ ਸੰਗਤ ਜੀ ਸੁੱਖ ਪਾਇਆ। ਪ੍ਰੇਮੇ ਕੋਹੜੀ ਵਰਗਿਆਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਹਜ਼ੂਰੀ ਵਿੱਚ ਰਹਿ ਕਰਕੇ ਜੇ ਬੇਨਤੀਆਂ ਤਰਲੇ ਕੀਤੇ, ਪ੍ਰਭੂ ਦੀ ਸ਼ਰਨ ਵਿੱਚ ਪ੍ਰੇਮਾ ਕੋਹੜੀ ਪਿਆ, ਗੁਰੂ ਅਮਰਦਾਸ ਮਹਾਰਾਜ ਦੀ ਸ਼ਰਨ ਵਿੱਚ ਜਾ ਕੇ ਪੈ ਗਿਆ। ਮੇਰਾ ਗਿਆ ਕਛੋਟਾ ਲੱਧਾ ਫੇਰ, ਮੇਰਾ ਗਿਆ ਕਛੋਟਾ ਲੱਧਾ ਫੇਰ, ਇਹ ਬਚਨ ਉਹ ਪੜ੍ਹਦਾ ਰਿਹਾ ਨਾ। ਤੇ ਸਿੱਖ ਉਸ ਨੂੰ ਪੁੱਛਦੇ, ਪ੍ਰੇਮੇ ਕੋਹੜੀਆ ਕੀ ਪੜ੍ਹਦਾ ਏ? ਕਹਿੰਦਾ ਮੈਨੂੰ ਪਤਾ ਮੈਂ ਹੁਣ ਗੁਰੂ ਅਮਰਦਾਸ ਦੀ ਹਜ਼ੂਰੀ 'ਚ ਆ ਗਿਆ ਏ, ਮੇਰਾ ਜਿਹੜਾ ਸਰੀਰ ਗਿਆ ਸੀ, ਜਿਹਨੂੰ ਕੋਹੜ ਹੋ ਗਿਆ ਸੀ, ਹੁਣ ਉਹ ਫੇਰ ਮੈਨੂੰ ਲੱਭ ਪਿਆ ਏ। ਆਉਣ ਵਾਲੇ ਸਮੇਂ ਵਿੱਚ ਕਿਰਪਾ ਹੋਵੇਗੀ ਗੁਰੂ ਅਮਰਦਾਸ ਮਹਾਰਾਜ ਦੀ। ਐਸਾ ਸ਼ਰਨ ਵਿੱਚ ਪ੍ਰੇਮਾ ਕੋਹੜੀ ਪਿਆ ਕਿ ਗੁਰੂ ਅਮਰਦਾਸ ਮਹਾਰਾਜ ਦਾ ਦਰ ਨਹੀਂ ਛੱਡਿਆ।
ਅਖੀਰ ਧੰਨ ਗੁਰੂ ਅਮਰਦਾਸ ਮਹਾਰਾਜ ਦਇਆ ਦੇ ਘਰ ਚ ਆਏ ਤੇ ਪ੍ਰੇਮੇ ਕੋਹੜੀ ਦਾ ਸਰੀਰ ਸੋਨੇ ਵਰਗਾ ਕਰ ਦਿੱਤਾ। ਸਾਖੀ ਆਪਾਂ ਬੜੀ ਵਾਰ ਇਹ ਸਰਵਣ ਕਰਦੇ ਹਾਂ। ਰੋ ਵਿਚਾਰ, ਦੁਖ ਬਿਨਸੇ ਸੁਖ ਪਾਇਆ। ਕੈਸਾ ਸੁੱਖ ਫਿਰ ਪ੍ਰੇਮੇ ਕੋਹੜੀ ਨੇ ਪਾਇਆ, ਵੇਖ ਲਓ। ਮਹਾਰਾਜ ਨੇ ਪ੍ਰੇਮੇ ਨੂੰ ਪ੍ਰਚਾਰਕ ਬਣਾਤਾ, ਮੱਥੋਂ ਮੁਰਾਰੀ ਦਾ ਨਾਮ ਦੇ ਕਰਕੇ ਇਹ ਬਚਨ ਕਹਿ ਦਿੱਤੇ, ਭਾਈ ਜਿਹੜਾ ਮੱਥੋਂ ਮੁਰਾਰੀ ਕਹੇਗਾ ਉਸ ਨੂੰ ਜਮ ਨਹੀਂ ਫੜਨਗੇ, ਉਸ ਦੇ ਜਮ ਨੇੜੇ ਨਹੀਂ ਆਉਣਗੇ। ਐਸੇ ਬਚਨ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਦੇ ਰਹੇ ਆ। ਹੋਰ ਗੁਰੂ ਸਾਹਿਬਾਨਾਂ ਦੀ ਹਜ਼ੂਰੀ ਵਿੱਚ ਬੜੇ ਐਸੇ ਪਾਪੀ, ਬੜੇ ਦੁਖੀ ਜੀਵ, ਕੋਹੜ ਦੇ ਨਾਲ ਗਰਸੇ ਹੋਏ ਬੜੇ ਰੋਗੀ ਆਏ, ਜਿਨ੍ਹਾਂ ਨੇ ਆ ਕੇ ਬੇਨਤੀ ਕੀਤੀ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵਹੁ ਪ੍ਰਭ ਸੋਗ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਕਿਉਂਕਿ ਸਾਰੇ ਰੋਗਾਂ ਦਾ ਨਾਸ਼ਕ ਹੈ ਸਾਧ ਸੰਗਤ ਜੀ ਨਾਮ। ਤਾਂ ਮਹਾਰਾਜ ਜੀ ਅੱਗੇ ਕਹਿੰਦੇ, ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਕਹਿੰਦੇ ਪੂਰੇ ਗੁਰਾਂ ਨੂੰ ਧਿਆਉਣਾ ਕਰੀਏ ਨਾ, ਯਾਦ ਕਰੀਏ, ਧਿਆ ਕਰ ਬਿਰਤੀ ਕਰਕੇ ਚੇਤੇ ਕਰੀਏ, ਫਿਰ ਉਹ ਪ੍ਰਭੂ ਪਰਮੇਸ਼ਰ ਵਾਹਿਗੁਰੂ ਦਿਆਲ ਹੁੰਦਾ ਹੈ, ਫਿਰ ਦਇਆ ਦੇ ਘਰ ਵਿੱਚ ਆਉਂਦਾ ਹੈ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਹੇ ਪ੍ਰਭੂ ਪਰਮੇਸ਼ਰ ਜੀ, ਤੁਸੀਂ ਮੇਰੇ ਸਾਹਿਬ ਹੋ, ਮਾਲਕ ਹੋ, ਦਾਤੇ ਹੋ, ਦਾਤਾਂ ਦੇਣ ਵਾਲੇ ਹੋ, ਕਿਰਪਾ ਕਰੋ ਦੀਨਾਂ ਤੇ ਦਇਆ ਕਰਨ ਵਾਲੇ ਵਾਹਿਗੁਰੂ ਜੀ। ਐਸੀ ਦਇਆ ਰਹਿਮਤ ਕਰੋ, ਗੁਣ ਗਾਵੋ ਰੰਗ ਰਾਤਾ। ਰੰਗ ਪ੍ਰੇਮ ਦੇ ਵਿੱਚ ਰਾਤਾ, ਪ੍ਰੇਮ ਦੇ ਵਿੱਚ ਰਸ ਕਰਕੇ ਨਾ, ਪ੍ਰੇਮ ਦੇ ਵਿੱਚ ਲੱਗ ਕਰਕੇ ਮਹਾਰਾਜ ਜੀ ਤੁਹਾਡੇ ਗੁਣਾਂ ਨੂੰ ਗਾਉਣਾ ਕਰੀਏ। ਜਿਹੜੇ ਪ੍ਰੇਮ ਦੇ ਨਾਲ ਗੁਣ ਗਾਉਣੇ, ਉਹ ਸਾਧ ਸੰਗਤ ਜੀ ਥੋੜ੍ਹੇ ਵੀ ਗਾ ਲਈਏ ਨਾ, ਉਹ ਵੀ ਸਫਲੇ ਹੋ ਜਾਂਦੇ। ਜਿਹੜਾ ਪ੍ਰੇਮ ਦੇ ਨਾਲ ਗੁਣਾਂ ਨੂੰ ਗਾਉਣਾ ਆ, ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ, ਗੁਣ ਕੀ ਹੈ ਵਾਹਿਗੁਰੂ ਦੇ? ਉਹਦੇ ਗੁਣ ਹੈ ਸਾਧ ਸੰਗਤ ਜੀ, ਜਿੰਨੇ ਸ਼ਰਨ ਆਵੇ ਓਨੇ ਰੱਖ ਲੈਣੇ। ਹੇ ਮਹਾਰਾਜ ਸੱਚੇ ਪਾਤਸ਼ਾਹ, ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਉਹਦੇ ਗੁਣ ਸਾਧ ਸੰਗਤ ਜੀ ਕੀ ਹੈ? ਜਪਜੀ ਸਾਹਿਬ ਉਹਦੇ ਗੁਣ ਹੈ, ਮੂਲ ਮੰਤਰ ਉਹਦੇ ਗੁਣ ਹੈ, ਤੂੰ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਹੈ, ਮੂਰਤ ਹੈ, ਅਜੂਨੀ ਹੈ, ਸੈਭੰ ਹੈ, ਗੁਰ ਪ੍ਰਸਾਦ ਹੈ। ਇਹ ਉਹਦੇ ਗੁਣ ਹੈ। ਇਹਨਾਂ ਨੂੰ ਤਟਸਥੀ ਲੱਛਣ ਵੀ ਕਹਿੰਦੇ ਆ, ਤਟਸਥੀ ਲੱਛਣ, ਜਿਹੜੇ ਪਰਮੇਸ਼ਰ ਦੇ ਅਸਲ ਲੱਛਣ ਹਨ। ਵੈਸੇ ਤੇ ਆਪਾਂ ਕਹਿੰਦੇ ਆ ਵਾਹਿਗੁਰੂ ਨਿਰਗੁਣ ਹੈ, ਤੇ ਉਹਦੇ ਗੁਣ ਵੀ ਹੈਗੇ ਆ। ਇਹ ਵਿਚਾਰ ਚੰਦਰੋਦੈ ਦਾ ਇੱਕ ਅਧਿਆਇ ਹੈ, ਪੰਡਤ ਪੀਤਾਂਬਰੀ ਜੀ ਨੇ ਉਸ ਵਿੱਚ ਇਹ ਵਰਣਨ ਕੀਤਾ ਕਿ ਅਸਲ ਵਿੱਚ ਪਰਮੇਸ਼ਰ ਹੈ ਨਿਰਗੁਣੀ ਹੈ, ਪਰ ਸੰਸਾਰ ਦੇ ਔਗਣ ਦਰਸਾਉਣ ਵਾਸਤੇ ਵਾਹਿਗੁਰੂ ਦੇ ਗੁਣ ਦਰਸਾਉਣੇ ਪੈਂਦੇ, ਦੱਸਣੇ ਪੈਂਦੇ ਸੰਸਾਰ ਨੂੰ। ਜੇ ਸੰਸਾਰ ਦੇ ਔਗਣ ਤੁਸੀਂ ਦਰਸਾਉਣੇ ਆ ਨਾ, ਇਹ ਐਸਾ ਵਿਸ਼ਾ ਹੈ ਇੱਕ, ਕਿਸੇ ਦੇ ਔਗਣ ਦਰਸਾਉਣੇ ਆ, ਕਿਸੇ ਨੂੰ ਕੋਈ ਔਗਣ ਕਿਸੇ ਦਾ ਕੱਢਣਾ ਤੇ ਉਹਨੂੰ ਗੁਣ ਵੀ ਨਾਲ ਦੱਸਣਾ ਪਵੇਗਾ। ਤਾਂ ਇਸ ਕਰਕੇ ਗੁਣ ਗਾਵੋ ਰੰਗ ਰਾਤਾ, ਇਹੀਓ ਉਹਦੇ ਗੁਣ ਆ। ਜਪਜੀ ਸਾਹਿਬ ਉਹਦੇ ਗੁਣ ਆ, ਚੌਪਈ ਸਾਹਿਬ ਉਹਦੇ ਗੁਣ ਆ, ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹਦੇ ਗੁਣ ਹੈ, ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਉਹਦੇ ਗੁਣ ਹੈ, ਸ੍ਰੀ ਸਰਬਲੋਹ ਜੀ ਦੀ ਬਾਣੀ ਉਹਦੇ ਗੁਣ ਹੈ, ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਉਸ ਦੇ ਹੀ ਗੁਣ ਹੈ। ਵਾਹਿਗੁਰੂ ਅੱਖਰ ਦੇ ਵਿੱਚ ਉਸੇ ਗੁਣ ਹੈ, ਵਾਹਿ ਅਚਰਜ ਰੂਪ ਹੈ ਗੁਰਨਾਮ ਸਾਧ ਸੰਗਤ ਜੀ ਵੱਡੇ ਦਾ। ਗੁਰ ਜੋ ਗਿਆਨ ਦੇ ਹਨੇਰੇ ਨੂੰ ਕੱਟ ਕੇ ਗਿਆਨ ਦਾ ਰੂਪ ਪ੍ਰਕਾਸ਼ ਕਰਨ ਵਾਲਾ ਵਾਹਿਗੁਰੂ ਦੇ ਗੁਣ ਹੈ। ਅਸਲ ਵਿੱਚ ਇਹ ਪਰਮੇਸ਼ਰ ਦੇ ਗੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਕਿਸੇ ਬੰਦੇ ਦਾ ਨਾਮ ਨਹੀਂ ਦਿੱਤਾ। ਪਰਮੇਸ਼ਰ ਨੇ ਜਿੰਨੇ ਅਵਤਾਰ ਧਾਰੇ, ਕਿਉਂ ਹੋ ਸਕਦਾ ਸੀ ਮਹਾਰਾਜ ਨੇ ਨਰਸਿੰਘ ਅਵਤਾਰ ਧਾਰਿਆ ਤੇ ਨਰਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਮ ਦੇ ਦਿੰਦੇ, ਰਾਮ ਨਾਮ ਦੇ ਦਿੰਦੇ, ਗੋਬਿੰਦ ਦੇ ਦਿੰਦੇ। ਬੜੇ ਨਾਮ, ਬੇਅੰਤ ਨਾਮ ਤੇਰੇ ਆ ਵਾਹਿਗੁਰੂ, ਕੋਈ ਤੇਰੇ ਨਾਮਾਂ ਦਾ ਅੰਤ ਨਹੀਂ ਹੈ, ਬੇਅੰਤ ਹੀ ਉਸ ਦੇ ਨਾਮ ਹੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਕਿਰਪਾ ਕਰਕੇ ਆਪ ਹੀ ਬਖਸ਼ ਲੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਹੇ ਮਹਾਰਾਜ ਸੱਚੇ ਪਾਤਸ਼ਾਹ ਜੀ, ਐਸੀ ਸਾਡੇ ਤੇ ਕਿਰਪਾ ਕਰੋ, ਸਦਾ ਸਦਾ ਤੁਹਾਡਾ ਨਾਮ ਜਪਣਾ ਕਰੀਏ। ਗੁਣਾਂ ਨੂੰ ਗਾਉਣਾ, ਜਿਵੇਂ ਬਾਬਾ ਨਿਧਾਨ ਸਿੰਘ ਜੀ ਸਾਧ ਸੰਗਤ ਜੀ ਹਜੂਰ ਸਾਹਿਬ ਵਾਲੇ ਮਹਾਂਪੁਰਸ਼, ਉਹ ਇਸ ਪ੍ਰਕਾਰ ਗੁਣਾਂ ਨੂੰ, ਵਾਹਿਗੁਰੂ ਦੇ ਗੁਣਾਂ ਨੂੰ ਗਾਇਆ ਕਰਦੇ ਸੀ ਖੇਤਾਂ ਵਿੱਚ ਬਹਿ ਕੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਜਨ ਹਰ ਸਿਉ ਦੇਵਿਆ ਜੋਰ। ਬੜੀ ਉੱਚੀ ਉੱਚੀ ਉਹਨੇ ਇੱਦਾਂ ਉਹ ਪੰਕਤੀਆਂ ਗਾਉਣੀਆਂ, ਵਾਹਿਗੁਰੂ ਦੇ ਗੁਣ ਗਾਉਣੇ। ਤੇ ਉਹ ਸਾਧੂ ਮਿਲਿਆ ਤੇ ਉਹਨੇ ਦੱਸ ਦਿੱਤਾ, ਭਾਈ ਤੂੰ ਕਲਗੀਧਰ ਦੇ ਸਥਾਨ ਤੇ ਚਲਿਆ ਜਾ, ਉੱਥੇ ਜਾ ਕੇ ਤੇਰੇ ਤੇ ਕਿਰਪਾ ਹੋਵੇਗੀ ਤੇ ਗੁਣ ਗਾਵਾਂਗੇ ਤੇ ਉਹ ਸਾਧ ਸੰਗਤ ਜੀ ਸੁਣੇਗਾ ਜ਼ਰੂਰ। ਜਿੰਨੀ ਉੱਚੀ ਗੁਣ ਗਾਏ ਜਾਂਦੇ, ਉਨੀ ਉੱਚੀ ਗਾਓ। ਜਿੰਨਾ ਉੱਚੀ ਨਾਮ ਜਪਿਆ ਜਾਂਦਾ, ਜਿੰਨੀ ਉੱਚੀ ਬਾਣੀ ਪੜ੍ਹੀ ਜਾਂਦੀ ਹੈ, ਕਿਉਂਕਿ ਉੱਚੀ ਪੜ੍ਹਨ ਦਾ ਇਹ ਮਤਲਬ ਨਹੀਂ ਕਿ ਲੋਕ ਦਿਖਾਵਾ ਕਰਨਾ। ਉੱਚੀ ਉਨੀ ਕੁ ਪੜ੍ਹਨ ਦਾ ਇਹ ਮਤਲਬ ਹੈ ਆਪਣੇ ਕੰਨਾਂ ਨੂੰ ਸਰਵਣ ਕਰੇ। ਕਈ ਵੇਹਨੇ ਆ ਨਿਤਨੇਮ ਕਰਦੇ ਆ ਤੇ ਉਹ ਗੁਣ ਗੁਣ ਕਰਕੇ ਅੱਖਾਂ ਫੇਰ ਕੇ ਨਿਤਨੇਮ ਕਰ ਲੈਂਦੇ ਆ। ਪੰਜ ਬਾਣੀਆਂ ਦਾ ਨਿਤਨੇਮ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਹਿਗੁਰੂ, ਜਿਸ ਨੂੰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਬੀਰ ਵਾਹਿਗੁਰੂ ਚੌਂਕੜਾ ਲਾ ਕਰਕੇ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬੀਰ ਆਸਣ ਲਾ ਕਰਕੇ ਕਲਗੀਧਰ ਜੀ 2.5 ਘੰਟਿਆਂ ਦੇ ਅੰਦਰ ਪੰਜ ਬਾਣੀਆਂ ਦਾ ਨਿਤਨੇਮ ਪੜ੍ਹਦੇ ਆ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨ ਲੱਗਿਆਂ। ਤੇ ਉਹ ਨਿਤਨੇਮ ਸਾਡੇ ਗੁਰਸਿੱਖ ਜਿਹੜੇ ਐ, ਆਪਾਂ ਵੀ ਵਿੱਚ ਹੀ ਆ, ਉਹ ਅੱਧੇ ਘੰਟੇ 'ਚ, 35 ਮਿੰਟ 'ਚ, ਕੋਈ ਪੌਣੇ ਘੰਟੇ 'ਚ ਕਰ ਦਿੰਦਾ ਏ। ਸਾਧ ਸੰਗਤ ਜੀ, ਜਿਹੜੇ ਪ੍ਰੇਮ ਦੇ ਨਾਲ ਗੁਣ ਗਾਉਣੇ ਆ ਨਾ, ਰਸਨਾ ਨੂੰ ਰਸਾ ਕਰਕੇ, ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਸੇ ਮਹਾਰਾਜ ਗੁਣ ਸਾਨੂੰ ਗਾਉਣ ਦੀ ਚੇਤਨ ਸੱਤਾ ਬਖਸ਼ੋ, ਸ਼ਕਤੀ ਬਖਸ਼ੋ। ਰਹਾਉ। ਵਿਸ਼ਰਾਮ ਕਰਕੇ ਫਰਮਾਉਂਦੇ ਹਨ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਹਿੰਦੇ ਗੁਰੂ ਨੇ ਤੇ ਸਾਨੂੰ ਹੁਣ ਪੱਕਾ ਨਾਮ ਦ੍ਰਿੜਾ ਦਿੱਤਾ, ਪਰਪੱਕ ਕਰਾ ਦਿੱਤਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹਦੇ ਨਾਲ ਸਾਡੀਆਂ ਸਾਰੀਆਂ ਚਿੰਤਾ ਨਾਸ਼ ਹੋ ਗਈਆਂ, ਖਤਮ ਹੋ ਗਈਆਂ। ਐਸਾ ਨਾਮ ਤੁਸੀਂ ਵੀ ਗੁਰੂ ਦੇ ਕੋਲੋਂ ਦ੍ਰਿੜ ਕਰਵੋ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਵਾਹਿਗੁਰੂ ਨੇ ਕਿਰਪਾ ਕਰਕੇ ਉਹਨਾਂ ਗੁਰਮੁਖ ਜਨਾਂ ਨੂੰ ਆਪਣੇ ਕਰ ਲਿਆ ਏ, ਜਿਨ੍ਹਾਂ ਦੇ ਮਨ ਵਿੱਚ ਉਹ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਵਸ ਗਿਆ ਹੈ। ਤਾ ਕੋ ਬਿਘਨ ਨ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਉਹਨਾਂ ਨੂੰ ਕੋਈ ਬਿਘਨ ਨਹੀਂ ਲੱਗਦਾ, ਕੋਈ ਸਾਧ ਸੰਗਤ ਜੀ ਕਸ਼ਟ ਨਹੀਂ, ਦੁੱਖ ਨਹੀਂ, ਰੁਕਾਵਟ ਨਹੀਂ ਵਿਆਪਦੀ, ਜਿਹੜੇ ਗੁਰੂ ਨੇ ਆਪਣੇ ਜਾਣ ਕੇ ਰੱਖ ਲਏ ਐ। ਜਿਨ੍ਹਾਂ ਨੂੰ ਗੁਰੂ ਆਪਣੇ ਜਾਣ ਕੇ ਸਾਧ ਸੰਗਤ ਜੀ ਰੱਖ ਲਵੇ ਨਾ, ਜਿਨ੍ਹਾਂ ਨੂੰ ਗੁਰੂ ਕਹਿ ਦੇਵੇ ਕਿ ਇਹ ਮੇਰਾ ਆ, ਉਹਨਾਂ ਨੂੰ ਫਿਰ ਹੁਣ ਜਿਹਨੂੰ ਰਾਜੇ ਨੇ ਰੱਖ ਲਿਆ, ਫਿਰ ਪਰਜਾ ਨੇ ਉਹਨੂੰ ਕੀ ਕਰਨਾ ਹੈ? ਦੁਸ਼ਮਣਾਂ ਨੇ ਉਹਨੂੰ, ਸਿਪਾਹੀਆਂ ਵਜ਼ੀਰਾਂ ਨੇ ਕੀ ਕਰਨਾ, ਜਿਹਨੂੰ ਰਾਜੇ ਨੇ ਰੱਖ ਲਿਆ ਹੈ? ਜਿਹਨੂੰ ਰੱਬ ਨੇ ਹੀ ਰੱਖ ਲਿਆ, ਕਹਿ ਦਿੱਤਾ ਕਿ ਇਹ ਮੇਰਾ ਹੈ, ਉਸ ਨੂੰ ਸਾਧ ਸੰਗਤ ਜੀ ਫਿਰ ਹੋਰ ਸੰਸਾਰ ਦੇ, ਜਿੱਦਾਂ ਧੰਨ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਨਗਰੀ 'ਚ ਕਹਿ ਦਿੱਤਾ ਕਿ ਭਾਈ ਇਹ ਨਗਰੀ ਮੇਰੀ ਹੈ, ਇੱਥੇ ਕੋਈ ਜੰਮ, ਕੋਈ ਦੁੱਖ, ਕੋਈ ਰੋਗ ਨਹੀਂ ਆਵੇਗਾ। ਫਿਰ ਉੱਥੇ ਸਾਧ ਸੰਗਤ ਜੀ ਕਿਹਦਾ ਜ਼ੋਰ? 22 ਸਾਲ ਕੋਈ ਰੋਗੀ ਨਹੀਂ ਹੋਇਆ ਉੱਥੇ ਕੋਈ। ਸਾਧ ਸੰਗਤ ਜੀ, ਨਗਰੀ ਦੇ ਵਿੱਚ ਰਹਿਣ ਵਾਲਿਆਂ ਨੂੰ ਜਮਾਂ ਨੇ ਨਹੀਂ ਪਕੜਿਆ ਆ ਕਰਕੇ, ਕਿਉਂਕਿ ਗੁਰੂ ਨੇ ਆਪਣੇ ਜਾਣ ਕਰਕੇ ਉਹ ਸਾਧ ਸੰਗਤ ਜੀ ਰੱਖ ਲਏ ਆ। ਚਰਨ ਕਮਲ ਬਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਜਿਨ੍ਹਾਂ ਨੇ ਵਾਹਿਗੁਰੂ ਦਾ ਅੰਮ੍ਰਿਤ ਨਾਮ, ਹਰੀ ਪਰਮੇਸ਼ਰ ਦਾ ਨਾਮ ਜਿਹੜਾ ਰਸ ਆ, ਉਹਦਾ ਆਨੰਦ ਆ, ਉਹ ਚੱਖ ਲਿਆ ਨਾ, ਜਾਣ ਲਿਆ, ਉਹਨਾਂ ਦੇ ਹਿਰਦੇ ਵਿੱਚ ਚਰਨ ਕਮਲ, ਕਮਲ ਸਰੀਖੇ ਚਰਨ ਵਾਹਿਗੁਰੂ ਦੇ ਸਮਝ ਲਓ ਵਸ ਗਏ ਆ। ਜਾਂ ਜਿਨ੍ਹਾਂ ਦੇ ਹਿਰਦੇ ਕਮਲ ਸਰੀਖੇ ਚਰਨ ਵਸੇ ਆ, ਉਹਨਾਂ ਨੇ ਅੰਮ੍ਰਿਤ ਵਾਹਿਗੁਰੂ ਦਾ ਜਿਹੜਾ ਮੌਤ ਤੋਂ ਰਹਿਤ ਕਰਨ ਵਾਲਾ ਨਾਮ, ਉਸ ਦਾ ਰਸ ਚੱਖ ਲਿਆ, ਸਵਾਦ ਚੱਖ ਲਿਆ ਹੈ, ਜਾਣ ਲਿਆ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਹੇ ਸੇਵਕ, ਐਸੀ ਸੇਵਾ ਆਪਣੇ ਪ੍ਰਭੂ ਪਰਮੇਸ਼ਰ ਦੀ ਕਰ, ਜਿਨ ਤੇਰੇ ਮਨ ਦੀਆਂ ਸਾਰੀਆਂ ਇੱਛਾ ਪੂਰੀਆਂ ਕੀਤੀਆਂ ਨੇ। ਜਿਸ ਵਾਹਿਗੁਰੂ ਨੇ ਸਾਰੇ ਫੁਰਨੇ ਜੇ ਤੇਰੇ ਪੂਰੇ ਕੀਤੇ ਨੇ, ਉਸ ਵਾਹਿਗੁਰੂ ਦਾ ਸੇਵਕ ਬਣ ਕੇ, ਦਾਸ ਬਣ ਕੇ ਉਹਦੀ ਸੇਵਾ ਕਮਾ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਹੇ ਕਲਯੁਗੀ ਜੀਵ, ਜਿਸ ਪਰਮੇਸ਼ਰ ਨੇ ਤੇਰੀ ਪੂਰੀ ਐਨ ਸਾਰੇ ਪਾਸੇ ਪੈਜ ਪ੍ਰਤੱਗਿਆ, ਇੱਜ਼ਤ ਪੱਤ ਰੱਖਣਾ ਕੀਤੀ ਹੈ, ਨਾਨਕ ਦਾਸ ਤਾ ਕੈ ਬਲਿਹਾਰੈ, ਦਾਸ ਬਣ ਕੇ ਉਸ ਦੇ ਬਲਿਹਾਰ ਨੇ, ਕੁਰਬਾਨ ਬਲਿਹਾਰ ਨੇ, ਵਾਰੀ ਵਾਰੀ ਉਹਦੇ ਬਲਿਹਾਰ ਕੁਰਬਾਨ ਜਾ ਉਸ ਤੋਂ। ਨਾਨਕ ਦਾਸ ਤਾ ਕੈ ਬਲਿਹਾਰੈ, ਉਹਦੇ ਬਲਿਹਾਰ ਚਲੇ ਜਾ, ਕੁਰਬਾਨ ਚਲੇ ਜਾ ਉਸ ਤੋਂ, ਆਪਣਾ ਆਪ ਉਸ ਤੋਂ ਵਾਰ ਦੇ, ਆਪਣਾ ਮਨ ਤਨ ਭੇਟਾ ਕਰ ਦੇ, ਜਿਸ ਵਾਹਿਗੁਰੂ ਨੇ ਤੇਰੀ ਪੈਜ ਪ੍ਰਤੱਗਿਆ ਸਾਰੇ ਪਾਸੇ ਰੱਖਣਾ ਕੀਤੀ ਹੈ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਫਰਮਾਨ ਸਾਧ ਸੰਗਤ ਜੀ ਬਖਸ਼ਿਸ਼ ਕੀਤਾ ਹੈ। ਗਿਆਨੀ ਗੁਰਚੇਤ ਸਿੰਘ ਜੀ ਆਪ ਜੀ ਨੂੰ ਕਥਾ ਹਰ ਰੋਜ਼ ਸਰਵਣ ਕਰਵਾ ਰਹੇ ਹੈ। ਕੁਝ ਕੁ ਜ਼ਰੂਰੀ ਕਾਰਜ ਹੋਣ ਕਰਕੇ ਅੱਜ ਦਾਸ ਨੂੰ ਹੁਕਮ ਲੱਗਾ ਸੀ, ਇਸ ਕਰਕੇ ਆਪ ਸੰਗਤ ਦੇ ਦਰਸ਼ਨ ਕੀਤੇ ਹੈ ਜੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਭੁੱਲ ਗਲਤੀ ਦੀ ਖਿਮਾ ਬਖਸ਼ਿਓ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ ਜੀ। ਆਓ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਦੇ ਹਾਂ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।